ਜਿੰਦਾਬਾਦ। ਚਲੋ ਪ੍ਰਧਾਨ ਜੀ।
ਵੀਰੇ, ਠਹਿਰ ਇੱਕ ਮਿੰਟ, ਉਹ ਸਾਈਡ ਤੇ ਕਰ ਲਾ ਯਾਰ। ਉੱਤੇ ਕਰ ਲਾ, ਉੱਤੇ ਕਰ ਲਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਉਹ ਥੱਲੇ ਕਰ ਲਾ ਵੀਰੇ ਮਾੜਾ ਜਿਹਾ, ਛੋਟੇ ਵੀਰ, ਮਾੜਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰ ਲਾ।
ਬਹੁਤ ਬਹੁਤ ਵਧਾਈਆਂ।
ਆਓ ਜੀ ਅੰਦਰ ਜੀ। ਮਾੜਾ ਖੁੱਲ੍ਹ ਜਾਣ ਦਿਓ ਜੀ, ਖੋਲ੍ਹੋ ਮਾੜਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਗੇਜਾ ਰਾਮ।
ਸਾਨੂੰ ਕੋਹੇ ਨੂਰ ਹੀਰਾ ਦਿੱਤਾ, ਕੋਹੇ ਨੂਰ ਹੀਰਾ ਦਿੱਤਾ ਤੁਸੀਂ ਸਾਨੂੰ, ਕਿਉਂਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਘਰ ਘਰ ਦੇ ਵਿੱਚ ਗਰੀਬ ਪਰਿਵਾਰ ਦਾ ਬੱਚਾ ਬੱਚੀ, ਕਿਸਾਨ ਨੂੰ ਪਾਏ ਨੇ। ਜਿੱਥੇ ਇੱਕ ਹੱਕ ਸੱਚ ਦੀ ਲੜਾਈ ਦੀ ਗੱਲ ਹੁੰਦੀ ਹੈ, ਜਿੱਥੇ ਕਿਤੇ ਬੇਇਨਸਾਫੀ ਹੁੰਦੀ ਹੈ, ਉੱਥੇ ਗੇਜਾ ਰਾਮ ਜੀ ਦੀ ਟੀਮ ਪੰਜਾਬ ਦੇ ਵਿੱਚ ਸਭ ਤੋਂ ਮੂਹਰੇ ਪਹੁੰਚਦੀ ਹੈ। ਬੜਾ ਵੱਡਾ ਫੈਸਲਾ ਕੀਤਾ ਪਾਰਟੀ ਨੇ। ਅੱਜ ਤੁਸੀਂ ਦਫ਼ਤਰ ਦੇ ਉਦਘਾਟਨ ਤੇ ਆਏ ਹੋ। ਮੈਂ ਬਹੁਤ ਲੰਬੀਆਂ ਚੌੜੀਆਂ ਵਿਚਾਰਾਂ ਨਹੀਂ ਦੇਣੀਆਂ, ਮੈਂ welcome ਕਰ
ਬਹੁਤ ਬਹੁਤ ਧੰਨਵਾਦ ਬ੍ਰਾਹਮਣ ਸਭਾ ਜੀ ਦਾ, ਜਿਨ੍ਹਾਂ ਨੇ ਗੇਜਾ ਰਾਮ ਜੀ ਨੂੰ ਅੱਜ ਸਨਮਾਨ ਕਰਕੇ ਉਹਨਾਂ ਦੇ ਨਾਲ ਖੜੇ ਨੇ। ਸਾਰਾ ਸਮਾਜ ਤੁਹਾਡੇ ਨਾਲ ਖੜੂਗਾ ਗੇਜਾ ਰਾਮ ਜੀ, ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਡਿਟੇਲ ਦੇ ਵਿੱਚ ਤੁਸੀਂ ਵਿਚਾਰਾਂ ਸੁਣ ਚੁੱਕੇ ਹੋ। ਸਰਦਾਰ ਭੁਪਿੰਦਰ ਸਿੰਘ ਚੀਮਾ ਸਾਹਿਬ ਬਹੁਤ ਹੀ ਮਿਹਨਤੀ, ਬਹੁਤ ਹੀ ਕਾਬਲ ਪ੍ਰਧਾਨ ਨੇ ਖੰਨੇ ਦੇ। ਇਹਨਾਂ ਨੇ ਆਪਣਾ ਕੰਮ
ਬਹੁਤ ਹੀ ਮਾਣ ਤੇ ਸਨਮਾਨਯੋਗ ਸਰਦਾਰ ਜਗਮੋਹਨ ਸਿੰਘ ਰਾਜੂ ਜੀ, ਰਿਟਾਇਰਡ IAS, ਔਰ ਇਸ ਲੋਕ ਸਭਾ ਦੇ ਸਾਡੇ ਇੰਚਾਰਜ ਨੇ ਔਰ ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਪੰਜਾਬ, ਉਹਨਾਂ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਦੀਦਾਰ ਸਿੰਘ ਭੱਟੀ ਜੀ, ਖੰਨਾ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਚੀਮਾ ਜੀ, ਮਲੇਰਕੋਟਲਾ ਦੇ ਸਾਡੀ ਸੀਟ ਇੱਕੋ ਤੇ ਆਉਂਦੀ ਅਮਰਗੜ੍ਹ, ਉੱਥੇ ਦੇ ਜ਼ਿਲ੍ਹਾ ਪ੍ਰਧਾਨ ਅਮਨ ਥਾਪਰ ਜੀ। ਇਹ
ਉਹ ਵੀ ਸਾਰਾ ਹੀ ਮੋਦੀ ਜੀ ਦਾ ਪਰਿਵਾਰ ਹੈ। ਮੋਦੀ ਜੀ ਕੋਈ ਡਿਸਕ੍ਰਿਮੀਨੇਟ ਨਹੀਂ ਕਰਦੇ, ਕੋਈ ਕਿਸੇ ਤਰੀਕੇ ਦਾ ਭਾਵ ਜਾਂ ਇਹ ਕਹਿਣਾ ਕਿ ਇਹ ਮੇਰੀ ਪਾਰਟੀ ਦੇ ਨੇ, ਉਹ ਦੂਜੇ ਨੇ, ਇਸ ਤਰ੍ਹਾਂ ਦਾ ਕੋਈ ਭਾਵ ਨਹੀਂ ਰੱਖਦੇ। ਸਾਰੇ ਹੀ 140 ਕਰੋੜ ਹਿੰਦੁਸਤਾਨੀ ਮੋਦੀ ਜੀ ਦਾ ਪਰਿਵਾਰ।
ਚੀਮਾ ਜੀ ਨੇ ਪਹਿਲਾਂ ਹੀ ਸ਼ੁਰੂ ਕੀਤਾ ਔਰ ਉਹ ਸਾਹਮਣੇ ਦੇਖ ਰਹੇ ਨੇ, ਦਿਖ ਰਹੇ ਤੁਹਾਨੂੰ? ਮੈਨੂੰ ਦਿਖ ਰਹੇ ਨੇ। ਉਹ ਪੋਸਟਰ ਤੇ ਖੜੇ ਹੋਏ ਸੀਗੇ, ਦਿਖੇ? ਮੈਨੂੰ ਤਾਂ ਦਿਖ ਰਹੇ ਨੇ। ਉਹ ਇੱਕ ਪ੍ਰਤਿਆਸ਼ੀ ਜੀ ਨੇ ਮੌਜੂਦਾ, ਉਹ ਦੇਖ ਰਹੇ ਨੇ। ਜਦੋਂ ਮੈਂ ਕੱਲ੍ਹ ਆਇਆ ਸੀ।
ਮੇਰੇ ਤੋਂ ਪਹਿਲਾਂ ਸਾਰੀ ਸੀਨੀਅਰ ਲੀਡਰਸ਼ਿਪ ਬੋਲੀ ਹੈ। ਉਹਨਾਂ ਨੇ ਜੋ ਮੋਦੀ ਸਰਕਾਰ ਜੀ ਨੇ ਕੰਮ ਕੀਤੇ ਨੇ, ਜੋ ਮੋਦੀ ਸਰਕਾਰ ਨੇ ਇਸ ਆਮ ਨਾਗਰਿਕ ਦਾ ਜੀਵਨ ਪੱਧਰ ਉੱਤੇ ਚੁੱਕਿਆ ਹੈ ਔਰ ਡਰ ਤੇ ਭੈ ਦਾ ਮਾਹੌਲ ਖਤਮ ਕੀਤਾ ਹੈ ਔਰ ਦੇਸ਼ ਦੀ ਆਰਥਿਕ ਤਰੱਕੀ ਨੂੰ ਅੱਜ ਬੁਲੰਦੀਆਂ ਤੇ ਲੈ ਕੇ ਗਏ ਨੇ, ਉਹ ਸਾਰੀਆਂ ਗੱਲਾਂ ਆਪਣੇ ਨਾਲ ਕੀਤੀਆਂ ਨੇ। ਪਰ ਆਪਣੇ ਕੋਲ ਅੱਜ ਇੱਕ ਬਹੁਤ ਅੱਛਾ ਮੌਕਾ ਹੈ। ਫਤਿਹਗੜ੍ਹ ਸੀਟ ਜਿਹੜੀ ਪਹਿਲੀ ਵਾਰ ਅਸੀਂ ਭਾਰਤੀ ਜਨਤਾ ਪਾਰਟੀ ਲੜਨ ਜਾ ਰਹੀ ਹੈ, ਇਹ ਮੌਕਾ ਹੈ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ ਮੋਦੀ ਸਾਹਿਬ ਦਾ ਧੰਨਵਾਦ ਕਰਨ ਦਾ, ਉਹਨਾਂ ਦਾ ਮੁੱਲ ਮੋੜਨ ਦਾ, ਕਿ ਛੋਟੇ ਸਾਹਿਬਜ਼ਾਦਿਆਂ ਦਾ ਜੇ ਵੀਰ ਬਾਲ ਦਿਵਸ ਦੇ ਨਾਂ ਤੇ ਪੂਰੀ ਦੁਨੀਆ 'ਚ ਡੰਕਾ ਵਜਾਇਆ ਤਾਂ ਮੋਦੀ ਸਾਹਿਬ ਨੇ ਵਜਾਇਆ ਹੈ। ਇਹ ਮੌਕਾ ਹੈ ਵੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਵੀ ਜਿਹੜਾ ਕਮਲ ਦਾ ਫੁੱਲ ਅਸੀਂ ਖਿੜਾ ਕੇ ਭੇਜੀਏ। ਆਪਾਂ ਸਾਰੇ ਸੀਨੀਅਰ ਕਾਰਜਕਰਤਾ ਬੈਠੇ, ਦਰਜਾ ਬਦਰਜਾ।
ਉਹ ਵੀਰੇ, ਤੂੰ ਸਭ ਕੁਛ ਹੈ, ਤੂੰ ਮੁਬਾਰਕਬਾਦ ਹੈ, ਪਰ ਤੂੰ ਸ੍ਰੀ ਫਤਿਹਗੜ੍ਹ ਸਾਹਿਬ ਵਾਸਤੇ ਕੀ ਹੈ? ਕਿਆ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਮੋਦੀ ਜੀ ਨੇ ਤੈਨੂੰ 5 ਕਰੋੜ ਰੁਪਏ ਪਰ ਸਾਲ ਦੇ ਜਿਹੜੇ ਦਿੱਤੇ ਤੇ ਕਿਆ ਫਤਿਹਗੜ੍ਹ ਸਾਹਿਬ ਦੇ ਵਿੱਚ ਲਾਏ? ਤੇਰੇ ਪੈਸੇ ਇਲੈਕਸ਼ਨ ਹੋ ਕੇ ਮੋਦੀ ਦੇ ਪਾਸ ਗਏ, ਤੂੰ ਦੱਸ ਕਿਹੜੇ ਪਾਸੇ ਤੋਂ ਲੈ ਕੇ ਆਇਆ? ਤੂੰ ਸਾਡੇ ਕਾਗਜ਼ਾਂ 'ਚ ਨਲਾਇਕ ਹੈ। ਜਦੋਂ ਨਲਾਇਕ ਵਿਦਿਆਰਥੀ ਕਲਾਸ 'ਚ ਬੈਠ ਜਾਏ ਤਾਂ ਨਾਲ ਦੇ ਵਿਦਿਆਰਥੀ ਕਹਿੰਦੇ ਆ ਵੀ ਬਚ ਜਾਓ, ਕਿਤੇ ਮੇਰੀ ਨਕਲ ਨਾ ਮਾਰ ਦੇਵੇ। ਇਸ ਕਰਕੇ ਪਿਛਲੇ ਵਾਰੀ ਇਸ ਨੂੰ ਉੱਕਾ ਦੁੱਕਾ ਕਰਕੇ ਲੋਕਾਂ ਨੇ ਗਲਤੀ ਕਰ ਲਈ, ਪਰ ਇਸ ਵਾਰੀ ਕੋਈ ਗਲਤੀ ਨਹੀਂ ਕਰਨੇ ਵਾਲਾ। ਮੈਂ ਤੁਹਾਨੂੰ ਵਾਅਦਾ ਕਰ ਰਿਹਾ, ਇਸ ਵਾਰੀ ਰਾਏਕੋਟ ਤੋਂ ਜਿੱਥੇ ਮਾਨਯੋਗ ਇਹ ਸਾਡੇ ਬੈਠੇ ਐਮਪੀ ਸਾਹਿਬ ਅਮਰਗੜ੍ਹ ਤੋਂ, ਉੱਥੋਂ ਬੁਰੀ ਬੁਰੀ ਤਰ੍ਹਾਂ ਹਾਰ ਕੇ ਆਏਂਗੇ। ਉਹ ਇਹ ਤਾਂ ਮੇਰਾ ਘਰ ਹੈ ਜਿੱਥੇ ਬੈਠਾ ਮੈਂ।
ਖੰਨਾ ਵੀ, ਫਤਿਹਗੜ੍ਹ ਵੀ।
Gds Punjab news TV ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਭਾਰਤੀ ਜਨਤਾ ਪਾਰਟੀ ਗੇਜਾ ਰਾਮ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਨਾਲ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸਾਡੇ ਨਾਲ ਭੈਣ ਜੀ ਹਾਜ਼ਰ ਨੇ। ਭੈਣ ਜੀ, ਤੁਹਾਡਾ ਚੈਨਲ ਤੇ ਸਵਾਗਤ ਹੈ। ਤੁਹਾਡੇ ਦਫ਼ਤਰ ਦਾ ਉਦਘਾਟਨ ਹੋਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਸਾਰੇ ਹੀ ਲੋਕ ਸਭਾ ਫਤਿਹਗੜ੍ਹ ਸਾਹਿਬ ਵਾਸੀਆਂ ਨੂੰ ਅਤੇ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਉਹਨਾਂ ਨੇ ਸਾਨੂੰ ਐਸਾ ਕੈਂਡੀਡੇਟ ਚੁਣ ਕੇ ਦਿੱਤਾ ਹੈ, ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਜੋ ਅੱਗੇ ਆਉਣ ਵਾਲੇ ਦਿਨਾਂ ਵਿੱਚ ਇੱਕ ਇਤਿਹਾਸਿਕ ਜਿੱਤ ਦਰਜ ਕਰਨਗੇ। ਔਰ ਇਸ ਸਭ ਦਾ ਅਸੀਂ ਮਾਣ ਕਰਦੇ ਹਾਂ ਕਿ ਗੇਜਾ ਰਾਮ ਵਾਲਮੀਕੀ ਜੀ ਸਾਡੀ ਹੀ ਲੋਕ ਸਭਾ ਤੋਂ ਸੰਬੰਧਿਤ ਵੀ ਨੇ ਅਤੇ ਸਾਡੀ ਹੀ ਲੋਕ ਸਭਾ ਤੋਂ ਅਸੀਂ ਜਿਤਾ ਕੇ ਉਹਨਾਂ ਨੂੰ ਸੰਸਦ ਵਿੱਚ ਭੇਜਾਂਗੇ। ਔਰ ਇਸ ਦੇ ਲਈ ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਐਸੇ ਛੋਟੇ ਜਿਹੇ ਪਰਿਵਾਰ ਤੋਂ ਇੱਕ ਵਿਅਕਤੀ ਦੀ ਚੋਣ ਕੀਤੀ, ਜੋ ਵਿਅਕਤੀ ਅੱਗੇ ਜਾ ਕੇ ਸੰਸਦ ਵਿੱਚ ਲੋਕ ਸਭਾ ਫਤਿਹਗੜ੍ਹ ਸਾਹਿਬ ਦੀ, ਸ਼ਹੀਦਾਂ ਦੀ ਧਰਤੀ ਦੀ ਨੁਮਾਇੰਦਗੀ ਕਰੇਗਾ। ਅਤੇ ਉਸ ਦੇ ਲਈ ਅਸੀਂ ਪਾਰਟੀ ਦੇ ਵੀ ਬਹੁਤ-ਬਹੁਤ ਧੰਨਵਾਦੀ ਹਾਂ। ਤੇ ਇਸ ਵਿਊ ਦੇ ਰਾਹੀਂ ਮੈਂ ਸਭ ਨੂੰ ਇੱਕ ਵਿਚਾਰ ਵੀ ਦੇਣਾ ਚਾਹੁੰਦੀ ਹਾਂ ਤੇ ਇੱਕ ਅਪੀਲ ਵੀ ਕਰਨਾ ਚਾਹੁੰਦੀ ਹਾਂ ਸਾਰੇ ਲੋਕ ਸਭਾ ਫਤਿਹਗੜ੍ਹ ਸਾਹਿਬ ਵਾਸੀਆਂ ਨੂੰ ਕਿ ਤੁਸੀਂ ਆਓ, ਭਾਰਤੀ ਜਨਤਾ ਪਾਰਟੀ ਨੂੰ, ਕਮਲ ਦੇ ਫੁੱਲ ਨੂੰ ਵੋਟ ਪਾਓ ਅਤੇ ਗੇਜਾ ਰਾਮ ਵਾਲਮੀਕੀ ਜੀ ਨੂੰ ਕਾਮਯਾਬ ਬਣਾਓ, ਤਾਂ ਜੋ ਇਸ ਹਲਕੇ ਦਾ, ਇਸ ਲੋਕ ਸਭਾ ਦਾ ਵਿਕਾਸ ਹੋ ਸਕੇ, ਸਾਰੀਆਂ ਭੈਣਾਂ ਦਾ ਵਿਕਾਸ ਹੋ ਸਕੇ। ਜੋ ਆਮ ਆਦਮੀ ਪਾਰਟੀ ਨੇ ਭੈਣਾਂ ਨਾਲ ਵਾਅਦੇ ਕੀਤੇ ਸੀ, ਜੋ ਨਹੀਂ ਪੂਰੇ ਕਰ ਪਾਈ, ਉਹ ਹੁਣ ਭਾਜਪਾ ਪੂਰੇ ਕਰੇਗੀ। ਇਹਨਾਂ ਸਭ ਭੈਣਾਂ ਦਾ ਜੀਵਨ ਪੱਧਰ ਜੋ ਉੱਚਾ ਕਰੇਗੀ, ਉਹ ਸਾਡੀ ਭਾਰਤੀ ਜਨਤਾ ਪਾਰਟੀ ਕਰੇਗੀ, ਕਿਉਂਕਿ ਇਤਿਹਾਸ ਗਵਾਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਵਿੱਚ ਭੈਣਾਂ ਵੀ 25 ਤੋਂ 35 ਮੰਤਰੀ ਹਨ। ਅਤੇ ਇਸ ਦੇ ਲਈ ਅਸੀਂ ਮੋਦੀ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਭੈਣਾਂ ਨੂੰ ਉਹ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਦੇ ਕਾਬਿਲ ਬਣਾਉਂਦੇ ਨੇ।
Thank you. Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਦਘਾਟਨ ਕੀਤਾ ਭਾਰਤੀ ਜਨਤਾ ਪਾਰਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦਿਨ ਤਾਂ ਅਸੀਂ ਇਹੀ ਗੱਲ ਕਹਿੰਦੇ ਹਾਂ, ਇਹ ਇੱਕ ਉਤਸਵ ਹੈ, ਉਦਘਾਟਨ ਸਮਾਰੋਹ ਹੈ। ਇਸ ਸਮਾਰੋਹ 'ਚ ਸਾਰੇ ਆਏ ਹੈ, ਸਾਰਿਆਂ ਦਾ ਧੰਨਵਾਦ ਹੈ। ਆਓ ਆਪਾਂ 1 ਜੂਨ ਦੀ ਤਿਆਰੀ ਲਈ ਆਪਾਂ ਸਾਰੇ ਹੀ ਮੁਹੱਲੇ, ਗਲੀ, ਸ਼ਹਿਰ, ਕੁਚਿਆਂ 'ਚ ਜਾ ਕੇ ਬੀਜੇਪੀ ਦੀ ਆਪਾਂ ਵੋਟ ਮੰਗੀਏ, ਭਾਰਤੀ ਜਨਤਾ ਪਾਰਟੀ ਨੂੰ ਜਿਤਾਈਏ ਤੇ ਦਾਸ ਨੂੰ ਸੇਵਾ ਦਾ ਮੌਕਾ ਦਈਏ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ, ਕੈਂਡੀਡੇਟ ਸਾਹਿਬ ਅੱਜ ਇੱਥੇ ਤੁਹਾਡੇ ਨਾਲ ਰੂਬਰੂ ਹੋਏ ਨੇ ਔਰ ਜਿਸ ਤਰੀਕੇ ਦਾ ਕਰੰਟ ਕੱਲ੍ਹ ਇਹਨਾਂ ਦੇ ਨੋਮੀਨੇਸ਼ਨਸ ਦੇ ਨਾਲ, ਭਰਨ ਦੇ ਨਾਲ, ਜਿਸ ਤਰੀਕੇ ਦੇ ਰੈਲੀ, ਜਿਸ ਤਰੀਕੇ ਦਾ ਰੋਡ ਸ਼ੋਅ ਹੋਇਆ ਹੈ, ਉਹ ਜੋ ਕਰੰਟ ਵੱਜਿਆ ਸਾਰੇ ਬਾਕੀ ਵਿਰੋਧ ਪਾਰਟੀਆਂ ਨੂੰ, ਉਹਦਾ ਤੁਸੀਂ ਸਾਰੇ ਸ਼ਹਿਰ 'ਚ ਮਹਿਸੂਸ ਕਰ ਸਕਦੇ ਹੋ। ਔਰ ਜਿਸ ਤਰ੍ਹਾਂ ਅਸੀਂ ਕਿਹਾ ਹੈ ਕਿ ਜਿਹੜੇ ਪੂਰੀ ਲੋਕ ਸਭਾ ਤੋਂ ਹੁੰਮ ਹੁਮਾ ਕੇ ਸੰਗਤ ਕੱਲ੍ਹ ਇਕੱਠੀ ਹੋਈ ਸੀ, ਉਹ ਕਮਲ ਤੇ ਮੋਹਰ ਲਗਾਉਣ ਲਈ, ਉਹ ਮੋਦੀ ਜੀ ਤੇ ਆਪਣਾ ਵਿਸ਼ਵਾਸ ਪ੍ਰਗਟ ਕਰਨ ਲਈ ਇਕੱਠੇ ਹੋਏ ਸੀ। ਸਾਨੂੰ ਪੂਰਾ ਪੂਰਾ ਯਕੀਨ ਹੈ ਕਿ ਇਸ ਵਾਰੀ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ ਜੀ ਐਮਪੀ ਬਣ ਕੇ ਦਿੱਲੀ ਜਾਣਗੇ।